ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਪੁਲਿਸ ਵਾਲੇ ਕਈ ਕੰਮ ਕਰਾਉਂਦੇ ਨੇ, ਖੁਦ ਕਰਾਉਂਦੇ ਨੇ। ਮੈਂ ਖੁਦ ਕਹਿੰਦਾ ਵਾਂ ਵੀ ਕਈ ਪੁਲਿਸ ਵਾਲੇ ਕੰਮ ਕਰਾਉਂਦੇ ਨੇ ਇਦਾਂ ਦੇ ਆਪ।
ਮੈਂ ਕਹਿਣਾ ਚਾਹੁੰਦੀ ਹਾਂ ਵੀ ਇੱਕ ਕੁੜੀ ਆ ਤੇ ਇੱਕ ਬੁੱਢੀ ਆ, ਉਹ ਨਾਲ ਬੰਦਿਆਂ ਦੇ ਖੇਡਦੀ ਆ ਜੂਏ, ਟੀਕੇ ਲਾਉਂਦੇ, ਸਾਹਮਣੇ ਟੀਕੇ ਲਾਉਂਦੇ।
ਜੂਏ ਦਾ ਕੰਮ ਹੁੰਦਾ ਵਾ ਜੀ।
ਉਹ ਜਦੋਂ ਗੰਦ ਬੋਲਦੇ, ਅਸੀਂ ਆਨੇ ਆ ਵੀ ਇੱਥੇ ਗੰਦ ਨਾ ਬੋਲੋ, ਅਸੀਂ ਲਾਗੇ ਬਹਿੰਦੇ ਆ।
ਉਲਟਾ ਸਿੱਧਾ ਬੋਲਣ ਤੋਂ ਟੋਕੀਦਾ ਭਾਜੀ।
ਤੁਸੀਂ ਨਸ਼ਾ ਤਸਕਰਾਂ ਨੂੰ ਜਾਂ ਫਿਰ ਨਸ਼ਾ ਕਰਨ ਵਾਲਿਆਂ ਨੂੰ ਰੋਕ ਕੇ ਤਾਂ ਦਿਖਾਓ, ਤੁਹਾਡੇ ਘਰਾਂ ਦੇ ਅੰਦਰ ਵੜ ਕੇ ਕਰਦੇ ਨੇ ਤੁਹਾਡੇ ਪਰਿਵਾਰਾਂ ਤੇ ਹਮਲੇ। ਇੱਕ ਨਹੀਂ, ਦੋ ਨਹੀਂ, ਸੈਂਕੜੇ ਵਾਰਦਾਤਾਂ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਕਾਬੂ ਪਾਉਣ 'ਚ ਨਾਕਾਮ ਸਾਬਿਤ ਹੋ ਰਿਹਾ ਹੈ। ਇਹ ਤਸਵੀਰਾਂ ਇਹੀ ਬਿਆਨ ਕਰ ਰਹੀਆਂ ਨੇ ਕਿ ਜੇਕਰ ਨਸ਼ਾ ਤਸਕਰਾਂ ਜਾਂ ਨਸ਼ੇੜੀਆਂ ਖਿਲਾਫ ਬੋਲੋਗੇ ਤਾਂ ਉਹਨਾਂ ਨੇ ਤੁਹਾਡਾ ਕੱਖ ਨਹੀਂ ਰਹਿਣ ਦੇਣਾ। ਤਾਜ਼ਾ ਮਾਮਲਾ ਹੈ ਕਪੂਰਥਲਾ ਦੇ ਮੁਹੱਲਾ ਮਹਿਤਾਬਗੜ੍ਹ ਦਾ, ਜਿੱਥੇ ਇੱਕ ਘਰ ਤੇ ਨਸ਼ੇੜੀਆਂ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲੱਗੇ, ਉਹ ਵੀ ਸਿਰਫ ਇਸ ਲਈ ਕਿਉਂਕਿ ਪਰਿਵਾਰ ਵਾਲਿਆਂ ਨੇ ਇਹਨਾਂ ਨਸ਼ੇੜੀਆਂ ਨੂੰ ਨਸ਼ਾ ਕਰਨ ਤੋਂ ਰੋਕਿਆ ਸੀ। ਪਰਿਵਾਰ ਮੁਤਾਬਕ ਉਹਨਾਂ ਦੇ ਮੁਹੱਲੇ 'ਚ ਸ਼ਰੇਆਮ ਨਸ਼ਾ ਕੀਤਾ ਜਾਂਦਾ ਹੈ ਅਤੇ ਜੇਕਰ ਉਹ ਕਿਸੇ ਨੂੰ ਰੋਕਦੇ ਨੇ ਤਾਂ ਉਲਟਾ ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਭਾਜੀ।
ਠੀਕ ਹੈ, ਕੀ ਮਾਮਲਾ ਹੈ?
ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ। ਚਲੋ ਚੌਂਕ 'ਚ, ਪਿੱਛੇ ਚੌਂਕ 'ਚ ਹੁੰਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਨਾ ਕਿਸੇ ਦੇ ਕਿਰਾਏ ਤੇ ਕਮਰੇ ਹੈਗੇ ਆ ਜੀ।
ਆ ਵੇ ਇੱਥੇ ਲਾਗੇ
ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲਾਉਂਦੇ ਆ ਜੀ, ਸ਼ਰੇਆਮ ਸ਼ਰੇਆਮ ਟੀਕੇ ਲਾਉਂਦੇ ਆ। ਇੱਥੇ ਜੋ ਵੀ ਗੈਰ ਕਾਨੂੰਨੀ ਕੰਮ, ਮੋਬਾਈਲ ਤੱਕ ਚੋਰੀ ਤੱਕ ਦੇ ਵੇਲ ਉਹ ਇੱਥੇ ਵੇਚਦੇ ਖਰੀਦਦੇ ਨੇ ਡੇਲੀ। ਮੈਂ ਕਹਿੰਦਾ ਜੀ ਇਸ ਤਰ੍ਹਾਂ ਲੱਗੀ ਹੁੰਦੀ ਭੀੜ ਵੀ ਹੱਦੋਂ ਜ਼ਿਆਦਾ। ਉਹ ਦੋ ਤਿੰਨ ਵਾਰੀ ਪਹਿਲੇ ਵੀ ਟੋਕਿਆ ਭਾਜੀ, ਠੀਕ ਹੈ ਜੀ, ਨਹੀਂ ਟਲਦੇ ਹੈਗੇ ਲੋਕ ਇਹ। ਤੇ ਅੱਜ ਵੀ ਮੈਂ ਇਹਨਾਂ ਨੂੰ ਟੋਕਿਆ ਵਾ, ਇੱਥੇ ਮੁੰਡੇ ਸੀਗੇ ਤਿੰਨ ਚਾਰ ਬੈਠੇ, ਮੈਂ ਕਿਹਾ ਤੁਸੀਂ ਇੱਥੇ ਫਾਲਤੂ ਨਹੀਂ ਬੈਠਣਾ ਕਿਸੇ ਨੇ ਵੀ ਜੀ। ਭਾਜੀ, 15-20 ਮੁੰਡੇ ਇਕੱਠੇ ਹੋ ਕੇ ਦਾਤਰਾਂ ਨਾਲ, ਡੰਡਿਆਂ ਨਾਲ, ਇੱਟਾਂ ਨਾਲ, ਆਹ ਦੇਖੋ ਪਿੱਛੇ ਆ, ਆਹ ਦੇਖੋ ਜੀ, ਆ ਪਿੱਛੇ
ਨਾਲੇ ਰਾਜੂ ਦਾ ਨਾਮ ਲੈ ਯਾਰ।
ਰਾਜੂ ਕਿਹੜਾ ਵਾ?
ਨੇ, ਇਹਨਾਂ ਨੇ ਵੀ ਐਦਾਂ ਮੇਰੇ ਘਰ ਤੇ ਹਮਲਾ ਕਰਤਾ।
ਰਾਜੂ ਆ ਇੱਥੇ ਆ ਨਸ਼ੇਬਾਜ਼।
ਮੈਂ ਫੈਮਿਲੀ ਸਮੇਤ ਸੀਗਾ, ਆਪਣੇ ਘਰੇ ਬੈਠਾ ਪਿਆ, ਕੰਡੀਸ਼ਨ ਦੇਖੋ, ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ, ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ। ਕਿ ਇਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਆਹ ਬੁਰਾ ਹਾਲ ਹੋ ਚੁੱਕਾ ਵਾ ਇਸ ਟਾਈਮ।
ਕਦੀ ਪੁਲਿਸ ਪੁਲਿਸ ਨੂੰ ਕਦੀ ਇਨਫੋਰਮ
ਸਾਡੇ ਨਿੱਕੇ ਮੁੰਡਾ ਰਹਿ ਗਿਆ,
ਪੁਲਿਸ ਨੂੰ, PCR ਨੂੰ ਕਈ ਵਾਰੀ ਕੰਪਲੇਂਟ ਕੀਤੀ ਹੈ ਜੀ।
ਕਰੋ ਜੀ।
ਠੀਕ ਹੈ ਜੀ, ਪੁਲਿਸ ਵਾਲੇ ਆਉਂਦੇ ਸੀਗੇ ਉਦੋਂ ਇੱਧਰ ਉੱਧਰ ਭੱਜ ਜਾਣਾ ਜਾਂ ਬੈਠਣਾ ਬੰਦ ਹੋ ਜਾਣੇ।
ਨਿੱਕਾ ਮੁੰਡੇ ਨੂੰ ਮਾਰ ਦੇਣ ਲੱਗੇ ਸੀ ਅੱਗੇ।
ਥਾਣਾ ਸਿਟੀ ਕਿਤੇ ਕੰਪਲੇਂਟ ਦਿੱਤੀ ਹੋਵੇ?
ਹਾਂਜੀ, ਮੈਂ ਥਾਣਾ ਸਿਟੀ ਹੁਣ ਕੰਪਲੀਟ ਕਰਕੇ ਆਇਆ ਜੀ।
ਪਹਿਲਾਂ ਕਦੀ ਦਿੱਤੀ ਹੋਵੇ?
ਪਹਿਲਾਂ ਨਹੀਂ ਭਾਜੀ ਦਿੱਤੀ ਹੈਗੀ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਟੋਕਿਆ ਮੈਂ ਤੇ ਚਲੋ ਠੀਕ ਰਿਹਾ, ਕੋਈ ਮੈਨੂੰ ਮੁਸ਼ਕਲ ਨਹੀਂ ਸੀਗੀ ਕੋਈ। ਤੇ ਅੱਜ ਤੇ ਹੱਦੋਂ ਵੱਧ ਕੰਮ ਹੋ ਗਿਆ ਨਾ, ਅੱਜ ਤੇ ਉਹਨਾਂ ਨੇ ਸਿੱਧਾ ਮੇਰੇ ਘਰ ਤੇ ਹਮਲਾ ਕਰ ਦਿੱਤਾ।
ਪਰ ਪਿੱਛੇ ਜੇ ਛਾਪੇ ਵਗੈਰਾ ਵੀ ਜਿਹੜੇ ਮਾਰੇ ਗਏ ਆ ਪੰਜਾਬ ਪੁਲਿਸ ਵੱਲੋਂ?
ਹਾਂਜੀ ਹਾਂਜੀ ਕੋਈ ਛਾਪੇ ਛੁਪੇ ਸਹੀ ਤਰ੍ਹਾਂ ਨਹੀਂ ਵੱਜਦੇ ਜੀ ਇੱਥੇ। ਛਾਪੇ ਛੁਪੇ ਬਸ ਉਹ ਪਹਿਲਾਂ ਹੀ ਆਪ ਹੀ ਦੱਸ ਦਿੰਦੇ ਨੇ।
ਛਾਪੇ ਜਦੋਂ ਆਏ ਨਾ ਇਹ ਵੀ ਗੱਲ
ਪੁਲਿਸ ਵਾਲੇ ਕਈ ਕੰਮ ਕਰਾਉਂਦੇ ਨੇ, ਖੁਦ ਕਰਾਉਂਦੇ ਨੇ। ਮੈਂ ਖੁਦ ਕਹਿੰਦਾ ਵਾਂ ਵੀ ਕਈ ਪੁਲਿਸ ਵਾਲੇ ਕੰਮ ਕਰਾਉਂਦੇ ਨੇ ਇਦਾਂ ਦੇ ਆਪ ਨਸ਼ੇ ਦੇ।
ਹੁਣ ਕੀ ਮੰਗ ਕੀ ਕਰਦੇ ਨੇ?
ਮੰਗ ਮੈਂ ਕਰਦਾ ਜੀ ਕਾਨੂੰਨ ਦੇ ਕੋਲੋਂ ਵੀ, ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਵਾਂ, ਪਹਿਲਾਂ ਤਾਂ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ, ਆ ਜਿਹੜੇ ਨਸ਼ੇ ਵੇਚਦੇ ਨੇ ਇੱਥੇ। ਨੰਬਰ 2, ਉਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਘਰ ਦੇ ਉੱਤੇ ਇਸ ਤਰ੍ਹਾਂ ਆਣ ਕੇ।
ਤੁਹਾਡੇ ਕੋਲ ਕੋਈ ਸਬੂਤ ਹੈ ਜੀ ਨਸ਼ੇ ਵੇਚਣ ਦੇ ਇੱਥੇ?
ਹਾਂਜੀ, ਬਿਲਕੁਲ ਬਿਲਕੁਲ, ਮੈਂ ਸਬੂਤ ਤੁਹਾਨੂੰ ਦੇ ਸਕਦਾ ਵਾਂ ਜੀ।
ਕਰਾ ਦਾਂਗੇ।
ਮੈਂ ਕਹਿੰਦਾ ਪ੍ਰਸ਼ਾਸਨ ਮੇਰੇ ਨਾਲ ਕੰਟੈਕਟ ਕਰੇ, ਮੈਂ ਸਬੂਤ ਦੇ ਸਕਦਾ ਵਾਂ।
ਅਸੀਂ ਉੱਤੋਂ ਫੜਾਵਾਂਗੇ।
ਪਰਿਵਾਰ ਦਾ ਇਲਜ਼ਾਮ ਹੈ ਕਿ ਮੁਹੱਲੇ 'ਚ ਇੱਕ ਔਰਤ ਅਤੇ ਇੱਕ ਕੁੜੀ ਸ਼ਰੇਆਮ ਗਲਤ ਧੰਦੇ ਕਰਦੇ ਨੇ, ਨਸ਼ਾ ਵੇਚਦੇ ਨੇ ਅਤੇ ਰੋਕਣ ਵਾਲਿਆਂ ਨੂੰ ਬੁਰਾ ਭਲਾ ਆਖਦੇ ਨੇ, ਜਿਸ ਤੋਂ ਪੂਰਾ ਮੁਹੱਲਾ ਪਰੇਸ਼ਾਨ ਹੈ। ਅਤੇ ਅੱਜ ਜਦੋਂ ਪੀੜਤ ਪਰਿਵਾਰ ਨੇ ਉਹਨਾਂ ਨੂੰ ਨਸ਼ੇ ਕਰਨ ਤੋਂ ਵਰਜਿਆ ਤਾਂ ਉਹਨਾਂ ਨੇ ਪਰਿਵਾਰ ਤੇ ਹਮਲਾ ਕਰ ਦਿੱਤਾ, ਜਿਸ 'ਚ ਉਹਨਾਂ ਦੀ ਨੂੰਹ ਜ਼ਖਮੀ ਹੋ ਗਈ।
ਸਰਜੀਤ ਕੌਰ।
ਇਹ ਕਿਹੜਾ ਮਹੱਲਾ?
ਮਤਾਬ
ਠੀਕ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਇੱਕ ਕੁੜੀ ਆ ਤੇ ਇੱਕ ਬੁੱਢੀ ਆ, ਉਹ ਨਾਲ ਬੰਦਿਆਂ ਦੇ ਖੇਡਦੀ ਆ ਜੂਏ, ਟੀਕੇ ਲਾਉਂਦੇ, ਸਾਹਮਣੇ ਟੀਕੇ ਲਾਉਂਦੇ, ਚਿੱਟਾ ਵੇਚਦੇ, ਚੋਰੀ ਦਾ ਸਮਾਨ ਵੀ ਵੇਚਦੇ।
ਜੂਏ ਦਾ ਕੰਮ
ਅਸੀਂ ਉਧਰ ਧਿਆਨ ਨਹੀਂ ਮਾਰਦੇ। ਉਹ ਜਦੋਂ ਗੰਦ ਬੋਲਦੇ, ਅਸੀਂ ਆਨੇ ਆ ਵੀ ਇੱਥੇ ਗੰਦ ਨਾ ਬੋਲੋ।
ਉਲਟਾ
ਅਸੀਂ ਲਾਗੇ ਬੈਠੇ ਆ, ਚੰਗਾ ਨਹੀਂ ਲੱਗਦਾ ਸਾਨੂੰ। ਅਸੀਂ ਇਹੋ ਜਿਹੇ ਬੰਦੇ ਨਹੀਂ ਹੈਂ। ਸਾਨੂੰ ਰੋਟੀ ਖਾ ਲੈਣ ਦਿਆ ਕਰੋ, ਅਸੀਂ ਰੋਟੀ ਖਾਣ ਉੱਤੇ ਚੜੀਦਾ ਹੈਂ। ਉਹ ਕਹਿੰਦੇ, ਉਹ ਗਾੜੀਆਂ ਫੇਰ ਇਸ ਤਰ੍ਹਾਂ ਸਾਡੇ ਚੰਗਾ ਮਾੜਾ ਸਾਨੂੰ ਬੋਲਦੇ ਆ।
ਅੱਜ ਕੀ ਹੋਇਆ?
ਅੱਜ ਇਹੋ ਹੋਇਆ ਵੀ ਇਹ ਮੁੰਡੇ ਨੇ ਡੱਕਿਆ ਤੇ ਉਹ ਆਣ ਕੇ ਦਾਤਰ ਲੈ ਕੇ ਪੈ ਗਏ। ਇਹਨੇ ਆਖਿਆ ਵੀ ਇੱਥੇ ਬਹਿਣਾ ਨਹੀਂ, ਇੱਥੇ ਨਾ ਸ਼ੋਰ ਮਚਾਇਆ ਕਰੋ ਹੈਂ, ਤੇ ਤੁਸੀਂ ਇਹ ਕੰਮ ਨਾ ਕਰੋ ਜਿਹੜੇ ਕਰਦੇ ਜੇ ਮਾੜੇ।
ਇੱਧਰ ਆਈਏ ਨਾ।
ਇਹ ਨਸ਼ੇ ਪੱਤੇ ਵੇਚਦਾ ਕੋਈ ਵਹੁਟੀ ਦੇ ਵੱਜਾ ਰੋੜਾ ਵੱਜਾ ਵਹੁਟੀ ਦੇ, ਇੱਟ ਵੱਜੀ ਉਹਦੇ ਪੈਰ ਤੇ, ਇੱਕ ਦੇ ਹੱਥ ਤੇ, ਬਾਂਹ ਤੇ ਉਹਦੇ ਗੁੱਜੀ ਸੱਟ ਲੱਗੀ।
ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਹੈ, ਪਰ ਦੋਸ਼ੀਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਤੇ ਕਾਰਵਾਈ ਦੇ ਨਾਲ-ਨਾਲ ਮੁਹੱਲੇ 'ਚ ਸ਼ਰੇਆਮ ਹੁੰਦੇ ਨਸ਼ੇ ਦੇ ਕਾਰੋਬਾਰ ਨੂੰ ਠੱਲ ਪਾਈ ਜਾਵੇ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.